ਅੱਜ ਅਸੀਂ ਗੁਰਦਾਸਪੁਰ ਤੋਂ ਨਵੇਂ ਬੱਸ ਸਟੈਂਡ ਤੋਂ ਸਿੱਧਾ ਬਾਈਪਾਸ ਨੂੰ ਅ, ਦੀਨਾਨਗਰ ਰੋਡ ਅ, ਅ, ਦੀਨਾਨਗਰ ਸਾਈਡ ਨੂੰ ਆਉਣ ਡੇ ਸੀ, ਜਿੱਥੋਂ ਕਿ ਸਾਡੇ ਪਿੱਛੇ ਦੋ ਮੋਟਰਸਾਈਕਲ ਤੇ ਨੌਜਵਾਨ ਪਿੱਛਾ ਕਰਦੇ ਹੋਏ ਆਏ, ਜਿਨ੍ਹਾਂ ਨੇ ਮੇਰੀ ਪਿੱਛੇ ਬੈਠੀ ਬੇਟੀ ਦੀ ਚੈਨ ਲਾਹ ਲਈ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਢਾਈ ਵਜੇ ਦੀ ਘਟਨਾ ਆ।
ਕਿੱਥੇ ਜਾ ਰਹੇ ਸੀ?
ਅਸੀਂ ਆਪਣੇ ਘਰ ਨੂੰ ਆਉਣ ਡੇ ਸੀ ਵਾਪਸ ਗੁਰਦਾਸਪੁਰ ਤੋਂ।
ਤੇ ਕਿ- ਕਿਹੜੀ ਜਗ੍ਹਾ ਤੇ ਵਾਪਰੀ ਹੈ ਘਟਨਾ?
ਇਹ ਘਟਨਾ ਵਾਪਰੀ ਹੈ ਮਤਲਬ ਕਿ ਬਾਈਪਾਸ ਦੇ ਸੈਂਟਰ 'ਚ ਪੰਪ, ਪੈਟਰੋਲ ਪੰਪ ਤੇ ਜਿਹੜੀ ਕਾਰ ਏਜੰਸੀ ਆ ਨਾ, ਉਹਦੇ ਲਾਗੇ ਨੇੜੇ ਜਿਹੜੇ।
ਨੁਕਸਾਨ?
ਨਹੀਂ, ਨੁਕਸਾਨ ਕੁਛ ਨਹੀਂ ਹੋਇਆ, ਮਤਲਬ ਕਿ ਉਹਨਾਂ ਚੱਲਦੀ ਸਕੂਟੀ ਤੋਂ ਹੀ ਚੈਨ ਚ ਦੀ ਝੜੱਪ ਮਾਰੀ ਆ।
ਜਿਹੜੀ ਚੈਨ ਉਹਦੀ ਕਿੰਨੀ ਕੁ ਕੀਮਤ ਹੋਏਗੀ?
ਉਹ ਦੋ ਦੋ ਤੋਲੇ ਦੀ ਚੈਨ ਆ। ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਚ ਕੋ ਇਹੀ ਆ ਕਿ ਮਤਲਬ ਕਿ ਉਹ ਮੁੰਡਿਆਂ ਨੂੰ ਫੜਿਆ ਜਾਏ, ਕਿਉਂਕਿ ਉਹ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀ ਤੇ ਇਸ ਕਰਕੇ ਪਛਾਣ ਨਹੀਂ ਆਈ, ਤੇ ਉਹਨਾਂ ਨੂੰ ਫੜਿਆ ਜਾਏ ਤੇ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਵਾਈ ਤੁਸੀਂ?
ਹਾਂਜੀ, ਕਰਵਾਈ ਆ।
ਜਦੋਂ ਉਸੇ ਵੇਲੇ ਕਰਵਾਈ ਹੈ ਬਾਅਦ?
ਹਾਂਜੀ, ਉਸੇ ਵੇਲੇ ਕਰਵਾਈ, ਉਸੇ ਵੇਲੇ ਆ ਗਈ ਪੁਲਿਸ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਵੀ ਕੱਲ੍ਹ ਤੱਕ ਅਸੀਂ ਵੈਰੀਫਿਕੇਸ਼ਨ ਕਰਕੇ ਤੇ ਇਹਨਾਂ ਨੂੰ ਮਤਲਬ ਜਲਦ ਤੋਂ ਜਲਦ ਫੜਾਂਗੇ।
ਤੁਹਾਡਾ ਨਾਮ?
ਮੇਰਾ ਨਾਂ ਦਲਜੀਤ ਕੌਰ, ਪਿੰਡ ਰਾਮਨਗਰ ਤੋਂ।
ਕਿੱਥੋਂ ਰਹਿਣ ਜਿਨ੍ਹਾਂ ਜਿਨ੍ਹਾਂ ਦੀ ਚੈਨੀ ਖੋਹੀ ਗਈ, ਉਹਨਾਂ ਦਾ ਕੀ ਨਾਮ?
ਉਹਨਾਂ ਦਾ ਨਾਂ ਕਮਲਜੀਤ ਕੌਰ।
ਕਿੰਨੀ ਕੁ ਕੀਮਤ ਦੀ ਚੈਨੀ?
ਹਾਂਜੀ, ਦੋ ਕੁ ਤੋਲੇ ਦੀ ਚੈਨੀ ਆ।
ਸੋਨੇ ਦੀ?
ਹਾਂਜੀ, ਸੋਨੇ ਦੀ ਚੈਨੀ। ਅੱਜ ਅਸੀਂ ਗੁਰਦਾਸਪੁਰ ਤੋਂ ਨਵੇਂ ਬੱਸ ਸਟੈਂਡ ਤੋਂ ਸਿੱਧਾ ਬਾਈਪਾਸ ਨੂੰ ਅ, ਦੀਨਾਨਗਰ ਰੋਡ ਅ, ਅ, ਦੀਨਾਨਗਰ ਸਾਈਡ ਨੂੰ ਆਉਣ ਡੇ ਸੀ, ਜਿੱਥੋਂ ਕਿ ਸਾਡੇ ਪਿੱਛੇ ਦੋ ਮੋਟਰਸਾਈਕਲ ਤੇ ਨੌਜਵਾਨ ਪਿੱਛਾ ਕਰਦੇ ਹੋਏ ਆਏ, ਜਿਨ੍ਹਾਂ ਨੇ ਮੇਰੀ ਪਿੱਛੇ ਬੈਠੀ ਬੇਟੀ ਦੀ ਚੈਨ ਲਾਹ ਲਈ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਢਾਈ ਵਜੇ ਦੀ ਘਟਨਾ ਆ।
ਕਿੱਥੇ ਜਾ ਰਹੇ ਸੀ?
ਅਸੀਂ ਆਪਣੇ ਘਰ ਨੂੰ ਆਉਣ ਡੇ ਸੀ ਵਾਪਸ ਗੁਰਦਾਸਪੁਰ ਤੋਂ।
ਤੇ ਕਿ- ਕਿਹੜੀ ਜਗ੍ਹਾ ਤੇ ਵਾਪਰੀ ਹੈ ਘਟਨਾ?
ਇਹ ਘਟਨਾ ਵਾਪਰੀ ਹੈ ਮਤਲਬ ਕਿ ਬਾਈਪਾਸ ਦੇ ਸੈਂਟਰ 'ਚ ਪੰਪ, ਪੈਟਰੋਲ ਪੰਪ ਤੇ ਜਿਹੜੀ ਕਾਰ ਏਜੰਸੀ ਆ ਨਾ, ਉਹਦੇ ਲਾਗੇ ਨੇੜੇ ਜਿਹੜੇ।
ਨੁਕਸਾਨ?
ਨਹੀਂ, ਨੁਕਸਾਨ ਕੁਛ ਨਹੀਂ ਹੋਇਆ, ਮਤਲਬ ਕਿ ਉਹਨਾਂ ਚੱਲਦੀ ਸਕੂਟੀ ਤੋਂ ਹੀ ਚੈਨ ਚ ਦੀ ਝੜੱਪ ਮਾਰੀ ਆ।
ਜਿਹੜੀ ਚੈਨ ਉਹਦੀ ਕਿੰਨੀ ਕੁ ਕੀਮਤ ਹੋਏਗੀ?
ਉਹ ਦੋ ਦੋ ਤੋਲੇ ਦੀ ਚੈਨ ਆ। ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਚ ਕੋ ਇਹੀ ਆ ਕਿ ਮਤਲਬ ਕਿ ਉਹ ਮੁੰਡਿਆਂ ਨੂੰ ਫੜਿਆ ਜਾਏ, ਕਿਉਂਕਿ ਉਹ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀ ਤੇ ਇਸ ਕਰਕੇ ਪਛਾਣ ਨਹੀਂ ਆਈ, ਤੇ ਉਹਨਾਂ ਨੂੰ ਫੜਿਆ ਜਾਏ ਤੇ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਵਾਈ ਤੁਸੀਂ?
ਹਾਂਜੀ, ਕਰਵਾਈ ਆ।
ਜਦੋਂ ਉਸੇ ਵੇਲੇ ਕਰਵਾਈ ਹੈ ਬਾਅਦ?
ਹਾਂਜੀ, ਉਸੇ ਵੇਲੇ ਕਰਵਾਈ, ਉਸੇ ਵੇਲੇ ਆ ਗਈ ਪੁਲਿਸ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਵੀ ਕੱਲ੍ਹ ਤੱਕ ਅਸੀਂ ਵੈਰੀਫਿਕੇਸ਼ਨ ਕਰਕੇ ਤੇ ਇਹਨਾਂ ਨੂੰ ਮਤਲਬ ਜਲਦ ਤੋਂ ਜਲਦ ਫੜਾਂਗੇ।
ਤੁਹਾਡਾ ਨਾਮ?
ਮੇਰਾ ਨਾਂ ਦਲਜੀਤ ਕੌਰ, ਪਿੰਡ ਰਾਮਨਗਰ ਤੋਂ।
ਕਿੱਥੋਂ ਰਹਿਣ ਜਿਨ੍ਹਾਂ ਜਿਨ੍ਹਾਂ ਦੀ ਚੈਨੀ ਖੋਹੀ ਗਈ, ਉਹਨਾਂ ਦਾ ਕੀ ਨਾਮ?
ਉਹਨਾਂ ਦਾ ਨਾਂ ਕਮਲਜੀਤ ਕੌਰ।
ਕਿੰਨੀ ਕੁ ਕੀਮਤ ਦੀ ਚੈਨੀ?
ਹਾਂਜੀ, ਦੋ ਕੁ ਤੋਲੇ ਦੀ ਚੈਨੀ ਆ।
ਸੋਨੇ ਦੀ?
ਹਾਂਜੀ, ਸੋਨੇ ਦੀ ਚੈਨੀ।